ਕੁਦਰਤ ਦੇ ਅਜਬ ਨਜ਼ਾਰਿਆਂ ਦਾ ਕੋਈ ਹਾਥ ਨਹੀਂ। ਸੰਸਾਰ ਦੇ ਵਿੱਚ ਜਗ੍ਹਾ ਜਗ੍ਹਾ ਤੇ ਬਨਸਪਤੀਆਂ, ਬੂਟੀਆਂ ਜੋ ਸਾਡੇ ਦਵਾਈਆਂ ਦੇ ਕੰਮ ਆਉਂਦੀਆਂ ਤੇ ਸਾਡੀ ਸਿਹਤ ਨੂੰ ਸਮਰੱਥ ਬਣਾਉਣ ਲਈ ਕੰਮ ਆਉਂਦੀਆਂ, ਉਹਨਾਂ ਵਿੱਚੋਂ ਅੰਬ ਜਿਹੜਾ ਹੈ, ਉਹ ਵੀ ਇੱਕ ਬਹੁਤ ਹੀ ਸੰਤੁਲਿਤ ਫਲ ਹੈਗਾ ਆ। ਤੁਸੀਂ ਦੇਖ ਸਕਦੇ ਆ ਕਿ ਪ੍ਰੋਪਰ ਅੰਬਾਂ ਦਾ ਜਿਹੜਾ ਸੀਜ਼ਨ ਆ, ਉਹ ਚੱਲ ਰਿਹਾ ਤੇ ਬਹੁਤ ਵਧੀਆ ਅੰਬ ਜਿਹੜੇ ਆ, ਉਹ ਇੱਥੇ ਲੱਗੇ ਹੋਏ ਇਹ ਵੀ ਸਾਨੂੰ ਨਜ਼ਰ ਆਉਂਦੀ ਆ। ਪਰ ਜਿਹੜੀ ਕਿ ਖਾਸ ਗੱਲ ਇਸ ਵੀਡੀਓ ਰਾਹੀਂ ਅਸੀਂ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ ਕਿ ਉਹ ਇਹ ਹੈ ਕਿ ਇੱਕ ਪਾਸੇ ਤਾਂ ਪੂਰੇ ਅੰਬ ਲੱਗੇ ਹੋਏ ਆ ਜਿਹੜੇ ਪੱਕਣ ਨੂੰ ਤਿਆਰ ਆ, ਤੇ ਦੂਜੇ ਪਾਸੇ ਆਹ ਅੰਬ ਆ ਜਿਹਨੂੰ ਆਹ ਜੂਨ ਮਹੀਨੇ ਦੀ ਅੱਜ 23 ਤਰੀਕ ਹੋ ਚੁੱਕੀ ਆ ਤੇ ਇਹਨੂੰ ਕੂਹਰ ਜਿਹੜਾ ਆ, ਉਹ ਹੁਣ ਆਇਆ। ਤੇ ਛੋਟੀਆਂ ਛੋਟੀਆਂ ਆਹ ਦੇਖੋ ਅੰਬੀਆਂ ਜਿਹੜੀਆਂ ਆ, ਇਹਨੂੰ ਲੱਗੀਆਂ ਵੀ ਨੇ। ਛੋਟਾ ਜਿਹਾ ਬੂਟਾ ਹੈਗਾ, ਦੇਖਦੇ ਆ ਕਿ ਕਿੰਨੀਆਂ ਕੁ ਇਹਨੂੰ ਅੰਬੀਆਂ ਲੱਗਦੀਆਂ। ਆਹ ਕੁਛ ਜਿਹੜੀਆਂ ਹੈਗੀਆਂ ਇਹ ਪਲੱਕਣ ਦੇ ਵਿੱਚ ਹੋ ਗਈਆਂ, ਸ਼ਾਇਦ ਡਿੱਗ ਜਾਣਗੀਆਂ, ਪਰ ਆਹ ਉੱਪਰ ਦੇਖਦੇ ਆ ਤੁਸੀਂ ਗੁੱਛੇ ਜਿਹੜੇ ਆ ਉਹ ਇਸ ਨੂੰ ਅੰਬ ਨੂੰ ਲੱਗੇ ਹੋਏ ਆ। ਹੁਣ ਦੇਖਣਾ ਇਹ ਆ ਕਿ ਇਹਦੇ ਵਿੱਚੋਂ ਜਿਹੜੇ ਅੰਬ ਆ ਉਹ ਸਿਰੇ ਚੜ੍ਹਨਗੇ ਜਾਂ ਇੰਨੀ ਤਦਾਦ ਦੇ ਵਿੱਚ ਲੱਗੇ ਹੋਣ ਦੇ ਕਾਰਨ ਇਹ ਡਿੱਗ ਜਾਣਗੇ। ਸੋ ਕੁਦਰਤ ਜਿਹੜੀ ਆ ਉਹ ਅਪਰੰਪਾਰ ਹੈਗੀ ਆ, ਕੋਈ ਉਸ ਦੀ ਇਸ ਹਾਥ ਨੂੰ ਜਾਣ ਨਹੀਂ ਸਕਿਆ। ਕਿਤੇ ਧੁੱਪ, ਕਿਤੇ ਛਾਂ, ਕਿਤੇ ਗਜ਼ਬ ਨਜ਼ਾਰੇ।